ਹੈਂ, ਭਾਈ ਇਹਦੀ ਗੱਡੀ ਨਹੀਂ ਦਿਖਦੀ, ਕਿੱਧਰ ਗਏ ਜਾਂਦੇ? ਚੱਲ ਵੇਲਾ ਵਾ।
ਲੈ ਦੱਸ, ਆਹ ਕਿੱਥੇ ਗਏ ਸੀਗੇ? ਐਡਾ ਹਰਾ ਲਿਫਾਫਾ ਚੁੱਕੀ ਆਉਣ ਡਏ ਆ। ਇਹ ਕੀ ਲੈ ਕੇ ਆਉਣ ਡਏ ਆ? ਵੇਨੀ ਲੈ ਦੱਸ।
ਪ੍ਰਭ, ਆਹ ਤੜਕਾ ਲਾ ਦੇ ਛੇਤੀ ਕਰ।
ਹਾਂਜੀ। ਆਹ ਕੀ ਆ? ਕਿਹਨੂੰ ਤੜਕਾ ਲਾਦਾ?
ਉਹ ਭਾਈ ਵਾਸਤੇ ਲੈ ਗਿਆ ਯਾਰ ਸਮਾਨ।
ਲੈ ਦੱਸ, ਕਿੱਥੇ ਗਏ ਸੀ ਤੁਸੀਂ ਭੱਜੇ?
ਕਿਉਂ, ਜਾਣਾ ਨਹੀਂਗਾ?
ਹੂੰ।
ਪ੍ਰਾਹੁਣਾ ਸਾਡੇ ਘਰ ਦਾ ਵਾ।
ਪ੍ਰਾਹੁਣਾ ਆਇਆ ਸੀ ਨਾ ਤੇ ਪ੍ਰਾਹੁਣਾ ਚੱਲ ਵੀ ਗਿਆ ਵਾ।
ਹੈਂ?
ਆਹੋ, ਕਿਤੇ ਪਤਾ ਦੱਸ ਪੁੱਛ ਤੇ ਲੈ, ਇੰਨੇ ਪੈਸੇ ਖਰਚ ਕੇ ਤੇ ਆਹ ਹਲੇ ਕੀ ਚੁੱਕ ਕੇ ਲੈ ਜੇ? ਬਣਾ ਲਾ ਹੁਣ ਦਵਾ ਦਾ, ਤੜਕੇ ਲਾ ਲਾ ਇਹਨੂੰ। ਤੁਹਾਨੂੰ ਪਤਾ ਹੀ ਆ ਤੁਹਾਡਾ ਭਾਈਆ ਕਿਦਾਂ ਦਾ ਵਾ, ਭੜਪੂੰਜਾ ਹੈਗਾ ਵਾ। ਉਹ ਫੜੀ ਬਾਂਹ ਆਪਣੀ ਨਾਲ ਦੀ ਦੀ ਤੇ ਲੈ ਗਿਆ ਉਹਨੂੰ ਖਿੱਚ ਕੇ, ਚੱਲ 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 ਮਿੰਟੋ ਮਿੰਟੀ।
ਮੈਨੂੰ ਦੱਸ ਕੇ ਨਹੀਂ ਗਿਆ, ਇਹ ਚੰਗੀ ਗੱਲ ਵਾ ਦੀ।
ਤੁਹਾਨੂੰ ਕੀ ਦੱਸਣਾ ਹੀ ਆ, ਪਤਾ ਹੀ ਆ ਤੁਹਾਨੂੰ ਉਹਦਾ ਸੁਭਾਅ ਕਿਦਾਂ ਦਾ ਵਾ। ਨਵੀਂ ਗੱਲ ਵਾ ਕੋਈ? ਹਰ ਵਾਰ ਇਦਾਂ ਹੀ ਕਰਦਾ ਵਾ।
ਹੱਦ ਹੋ ਗਈ।
ਪਤਾ ਨਹੀਂ ਕੀ ਖਰਚਾ ਕਰਕੇ ਤੇ ਲੈ ਆਇਆ ਚੁੱਕ ਕੇ ਭਾਈਏ ਵਾਸਤੇ। ਭਾਈਏ ਵਾਸਤੇ ਵੇਖਾਂ ਸਹੀ ਕੀ ਲਿਆਂਦਾ ਵਾ। ਮੇਰੇ ਕੰਮ ਦੀ ਕੋਈ ਚੀਜ਼ ਹੈਗੀ ਹੈ ਕਿ ਨਹੀਂ? ਲੈ ਦੱਸ, ਹਾਏ ਹਾਏ, ਆਹ ਤੇ ਮੈਨੂੰ ਚਿਕਨ ਲੱਗਣ ਡਿਆ ਵਾ। ਇਹ ਤੇ ਗੰਦ ਮੈਂ ਕਦੀ ਨਹੀਂ ਘਰ ਚ ਪਾਉਂਦੀ। ਇਹ ਹੁਣ ਕਹਿੰਦੀ ਵੀ ਕੁੱਤਿਆਂ ਨੂੰ ਸੁੱਟ ਬਾਹਰ। ਕਿੱਥੋਂ ਹਰੇ ਲੈ ਆ ਅੰਤਰਾ, ਇਹ ਸਸਤਾ ਆਉਂਦਾ ਕਿਤੇ? ਕਿੰਨਾ ਮਹਿੰਗਾ ਵਾ, ਭੱਜਾ ਹੀ ਗਿਆ ਵਾ। ਆਏ ਬੋਤਲ ਬਾਤਲ ਵੀ ਲਿਆਂਦੀ ਹੋਏ ਭਾਈਏ ਵਾਸਤੇ। ਕੋਈ ਗੱਲ ਨਹੀਂ ਆ, ਵੇਖਦੀ ਆ। ਨਾ ਪੁੱਛਦੇ ਨਾ ਗਿੱਛਦੇ, ਭੱਜ ਪੈਂਦੇ ਦਵਾ ਦਾ ਚੀਜ਼ਾਂ ਲੈਣ ਵਾਸਤੇ।
ਕੱਲਾ ਕੱਲਾ ਮੇਰਾ ਭਰਾ ਸੀਗਾ, ਮੇਰੇ ਤੋਂ ਵੱਖ ਕਰਤਾ ਇਹਨਾਂ ਨੇ। ਰੀਝਾਂ ਨਾਲ ਉਹਨੂੰ ਮੈਂ ਪਾਲਣਾ ਸੀਗਾ, ਹੈਂ, ਇਕੱਠੇ ਆਪਾਂ ਖੇਡਿਆ ਕਰਨਾ ਸੀਗਾ, ਸੌ ਰੀਝਾਂ ਮੈਂ ਕਰਨੀਆਂ ਉਹਦੀਆਂ। ਉਦੋਂ ਮੇਰਾ ਰੱਬ ਵਰਗਾ ਚਾਚਾ ਸੀਗਾ, ਉਹ ਵੀ ਮੇਰੇ ਤੋਂ ਵੱਖ ਕਰਤਾ ਵਾ। ਰੱਬਾ, ਮੈਂ ਕਰਾਂ ਤੇ ਕਰਾਂ ਕੀ ਹੁਣ? ਇੱਕ ਮੇਰੀ ਮਾਂ ਵਾ, ਮੈਨੂੰ ਕਿਸੇ ਪਾਸੇ ਨੀ ਲੱਗਣ ਦਿੰਦੀ ਹੈ। ਜੇ ਮੈਂ ਚਾਚੇ ਵੱਲ ਜਾਂਦਾ ਵਾ ਤੇ ਫੇਰ ਲੜਾਈ। ਅੱਜ ਆ ਫਾਂਸੀ ਲੈਣ ਤੱਕ ਗਈ ਆ। ਜੇ ਕੋ ਹੋ ਜਾਂਦਾ ਤੇ ਸਾਰਾ ਜ਼ਿੰਮੇਵਾਰ ਮੈਂ ਠਹਿਰਾਉਣਾ ਇਹ ਗੱਲ ਦਾ। ਪਰ ਇੱਕ ਗੱਲ ਹੈਗੀ ਆ, ਮੈਂ ਆਪਣੇ ਚਾਚੇ ਨੂੰ ਤੇ ਆਪਣੇ ਭਰਾ ਨੂੰ ਛੱਡ ਨਹੀਂ ਸਕਦਾ, ਜੋ ਮਰਜ਼ੀ ਹੋ ਜੇ। ਠੀਕ ਆ ਨਾ? ਖਿਡੌਣੇ ਤਾਂ ਦਿੱਤੇ ਆ ਨਾ, ਕੋਈ ਗੱਲ ਨਹੀਂ, ਹੁਣੇ ਮਿਲ ਕੇ ਆਉਣਾ ਜਾ ਕੇ ਉਹਨੂੰ ਮੈਂ।
ਲੈ ਸ਼ੁਕਰ ਆ ਕਿਤੇ ਪਹੁੰਚ ਗਈ ਆ ਮੈਂ ਹੈਂ ਅਖੀਰ। ਕਿਤੇ ਨਾ ਇਹਨਾਂ ਨੇ ਕਿਤੇ ਕੋਈ ਫੋਨ ਮੇਰਾ ਚੁੱਕਿਆ ਵਾ। ਆ ਗਈ ਪੇਕਿਆਂ ਦੇ ਘਰ, ਕਿਤੇ ਇੰਨਾ ਚਿਰ ਹੋ ਗਿਆ ਸੱਚੀ। ਐ ਜੀ ਤੇ ਕਰਦਾ ਹੀ ਆ ਨਾ ਮਾਪਿਆਂ ਦੇ ਘਰ ਤੇ ਆਉਣ ਨੂੰ। ਇਹਨਾਂ ਦੇ ਕਿਤੇ ਉਹ ਗੱਲ ਚੇਤੇ ਭੁਲਾਏ ਨੇ ਕਿ ਭੂਆ ਹੁਣ ਉੱਡ ਗਈ ਬਾਹਰ, ਹੁਣ ਕਿਹੜਾ ਸਾਨੂੰ ਇਹਦੀ ਕੋਈ ਪਰਵਾਹ ਆ। ਆ ਮੇਰਾ ਮੋਹ ਨਹੀਂ ਨਾ ਛੱਡਦਾ ਮੈਨੂੰ, ਕੀ ਕਰਾਂ।
ਹਾਏ ਹਾਏ, ਆਹ ਗੇਟ ਦੀ ਕਿੱਥੋਂ ਆਵਾਜ਼ ਆਉਂਦੀ? ਕੌਣ ਆਇਆ ਬਾਹਰ? ਹਾਏ, ਜਿਹੜੇ ਕੰਮ ਦਾ ਡਰ ਸੀ ਉਹੀ ਹੋ ਗਿਆ। ਇਹ ਕਿੱਥੋਂ ਆ ਗਈ ਆ? ਆਹੇ, ਕਿੱਦਾਂ ਬੈਗ ਚੁੱਕ ਕੇ ਭੱਜੀ ਆਉਣ ਡਈ ਆ, ਦੱਸ।
ਹਾਏ ਹਾਏ, ਇਹ ਤਾਂ ਸਾਰਾ ਹੀ ਕੰਮ ਪੁੱਠਾ ਹੋ ਜਾਣਾ ਵਾ ਤੇ ਪੈ ਗਿਆ ਪਵਾੜਾ। ਇਹਨੂੰ ਕਿਹਨੇ ਦੱਸਿਆ? ਇਹਨੇ ਤੇ ਏਡੀ ਛੇਤੀ ਆਉਣਾ ਹੀ ਨਹੀਂਗਾ। ਇਹ ਤੇ ਐਨ ਟਾਈਮ ਤੇ ਪਹੁੰਚੀ ਆ, ਮੌਕੇ ਤੇ ਚੌਕਾ ਜਿਹਨੂੰ ਕਹਿੰਦੇ ਆ ਨਾ, ਉਹ ਮਾਰਿਆ ਇਹਨੇ ਤੇ ਪੈ ਗਿਆ ਪਵਾੜਾ। ਹੁਣ ਤੇ ਪਤਾ ਨੀ ਕੀ ਨਵੀਂ ਪਸੂੜੀ ਪੈਣੀ ਆ। ਭੱਜੀ ਆਉਂਦੀ ਬੈਗ ਚੁੱਕ ਕੇ। ਚੱਲ ਕੋਈ ਨਹੀਂ ਆ, ਕੀ ਕਰਾਂ ਹੁਣ ਮੈਂ? ਹੁਣ ਤੈਨੂੰ ਗੇਟੋਂ ਬਾਹਰ ਨਹੀਂ ਕੱਢ ਸਕਦੀ, ਗਾਂਹ ਹੀ ਆਉਣਾ ਇਹਨੇ। ਕੋਈ ਗੱਲ ਨਹੀਂ ਆ, ਵੇਖਦੀ ਆ। ਮੈਨੂੰ ਲੱਗਦਾ ਵਾ ਇਹਨੂੰ ਜ਼ਰੂਰ ਸਨੀ ਹੁਣਾਂ ਨੇ ਫੋਨ ਕਰਕੇ ਸੱਦਿਆ ਹੋਣਾ ਵਾ, ਨਹੀਂ ਤਾਂ ਏਦਾਂ ਕਿੱਦਾਂ ਹੋ ਸਕਦਾ ਵਾ ਵੀ ਸਾਡੇ ਘਰ ਆ ਕੰਮ ਸ਼ੁਰੂ ਹੋਇਆ ਵਾ ਤੇ ਇਹ ਆਣ ਹਾਜ਼ਰ ਹੋ ਗਈ ਆ। ਪਤਾ ਵਾ ਨਾ ਕਿ ਐਡੀ ਲੰਮੀ ਜ਼ਬਾਨ ਆ ਭੂਆ ਦੀ, ਜੋ ਮਰਜ਼ੀ ਕਰਵਾ ਜਾਂਦੀ ਆਣ ਕੇ। ਤੇ ਮੇਰਾ ਤੇ ਬੰਦਾ ਤੇ ਮੁੰਡਾ ਜਿਹੜਾ ਉਹ ਅੱਗੇ ਮੇਰੇ ਵੱਸ ਵਿੱਚ ਨਹੀਂ ਆ, ਅੱਗੇ ਬਾਹਰ ਉਹ ਪੈਣ ਡਏ ਆ ਵੀ ਉਹਨਾਂ ਨੂੰ ਲੈ ਆਈਏ ਘਰ, ਲੈ ਆਈਏ ਘਰ। ਹੁਣ ਇਹ ਆ ਗਏ ਤਾਂ ਹੁਣ ਇਹਨਾਂ ਰਲ ਕੇ ਤੇ ਭਾਵੇਂ ਇਹੋ ਕੰਮ ਹੋ ਜੇ। ਕੋਈ ਗੱਲ ਨਹੀਂ ਆ, ਭੈਣ ਜੀ ਅਜੇ ਗਈ ਆ, ਕੋਈ ਨਹੀਂ, ਉਹਨੂੰ ਫੇਰ ਸੱਦੂਗੀ, ਫੇਰ ਕੰਮ ਕਰੂੰਗੀ। ਇਹਨੂੰ ਤੇ ਵੇਖਾਂ ਜਾ ਕੇ ਇਹ ਕਿੱਥੋਂ ਆ ਗਈ ਬਲਾ। ਲੈ ਕੁੜੇ, ਮੇਰੀ ਭੂਆ ਆਈ।
ਆ ਤੂੰ ਕਾਹਦੀ ਸਤਿ ਸ੍ਰੀ ਅਕਾਲ ਤੇਰੀ?
ਸਤਿ ਸ਼੍ਰੀ ਅਕਾਲ ਭੂਆ ਜੀ।
ਮੇਰੇ ਨਾਲ ਕੋਈ ਸਤਿ ਸ੍ਰੀ ਅਕਾਲ ਨਹੀਂ ਤੇਰੀ।
ਹਾਏ ਹਾਏ, ਦੱਸ ਲੈ ਕੀ ਹੋ ਗਿਆ ਭੂਆ ਜੀ, ਤੁਸੀਂ ਤੇ ਗਰਮੀ ਬੜੇ ਆਏ ਜੇ ਤੇ।
ਸਤਿ ਸ੍ਰੀ ਅਕਾਲ ਭੂਆ। ਅੱਗ ਲੱਗੀ ਕਿਤੇ ਇਹਨਾਂ ਨੂੰ। ਸਤਿ ਸ੍ਰੀ ਅਕਾਲ।
ਹਾਏ ਹਾਏ ਭੂਆ ਜੀ, ਤੁਸੀਂ ਤੇ ਗਰਮੀ ਬੜੇ ਜੇ ਤੇ।
ਨਹੀਂ ਗਰਮ ਕੀ ਮੈਂ ਹੋਣਾ ਵਾ ਕੁੜੇ? ਫੋਨ ਕਿਤੇ ਮੈਨੂੰ ਘੰਟਾ ਹੋ ਗਿਆ ਅੱਧਾ ਉੱਥੇ ਖਲੋਤੀ ਨੂੰ। ਕਿੱਥੇ ਗਏ ਨੇ? ਗੁਰਜਿੰਦਰ ਨੂੰ, ਸਾਇਰਸ ਨੂੰ ਮਾਰ ਆਵਾਜ਼, ਗੁਰਜਿੰਦਰ ਨੂੰ ਮਾਰ ਆਵਾਜ਼।
ਹਾਏ ਹਾਏ ਭੂਆ ਜੀ, ਬਹੁਤ ਸਹੀ।
ਨਹੀਂ ਮੈਂ ਫੋਨ ਕਰਨ ਡਈ ਕਿ ਮੈਨੂੰ ਆਣ ਕੇ ਕੋਈ ਲੈ ਜੇ ਆਣ ਕੇ, ਮੈਂ ਸਰਦੀ ਤਪਦੀ ਤੇ ਗਰਮੀ ਵਿੱਚ ਉੱਥੇ ਤੁਰ ਕੇ ਆਈ ਆ।
ਹਾਏ ਤੁਸੀਂ ਤੇ ਗਰਮ ਬੜੇ ਹੋਏ ਜੇ।
ਤੇ ਫੋਨ ਹੈ ਕਿੱਥੇ ਆ? ਗਏ ਕਿੱਥੇ ਆ? ਕਿੱਥੇ ਲਾਈ ਜੇ ਫੋਨਾਂ ਨੂੰ ਤੁਸੀਂ?
ਹਾਏ ਹਾਏ ਭੂਆ ਜੀ, ਅੰਦਰ ਸੁੱਤੇ ਹੋਣੇ ਆ ਕਿਤੇ।
ਆ ਸੁੱਤੇ ਹੋਣੇ ਆ ਨਾਲ ਬੜੀਆਂ ਨੀਂਦਰਾਂ ਚੜੀਆਂ ਨੇ।
ਹਾਂ ਹਾਏ ਕੋਈ ਗੱਲ ਨੀ, ਤੁਸੀਂ ਬਹੁਤ ਸਹੀ, ਮੈਂ ਪਾਣੀ ਲੈ ਕੇ ਆਵਾਂ।
ਆ ਵੀ ਬਵਾਂ ਕੀ ਮੈਂ ਸਿਰ ਸਵਾ ਤੇਰੇ ਬਵਾਂ ਮੈਂ?
ਹਾਏ ਬਹਿ ਤੇ ਜਾਓ ਕਿਤੇ, ਮੈਂ ਪਾਣੀ ਲੈ ਕੇ ਆਵਾਂ, ਬਹਿ ਜਾਓ ਤੁਸੀਂ, ਮੈਂ ਹੁਣੇ ਆਵਾਜ਼ ਮਾਰਦੀ ਉਹਨਾਂ ਨੂੰ ਵੀ।
ਬਹਿ ਜੋ, ਬਹਿ ਜੋ। ਪਾਣੀ ਤੇਰਾ ਮੈਂ ਪੀਣਾ ਆ, ਪਾਣੀ ਪੀਣਾ ਤੇਰਾ ਮੈਂ। ਫਫੜੇ ਕਿੱਡੇ ਕਰਦੀ ਆ ਹੁਣ ਚਲਿੱਤਰ। ਭੂਆ ਜੀ, ਭੂਆ ਜੀ, ਬਹਿ ਤੇ ਜਾਓ, ਪਾਣੀ ਪੀ ਲਓ। ਪਾਣੀ ਵਿੱਚੋਂ ਤਾਂ ਖੁਸ਼ ਹੋਣੀ ਆ ਬੜੀ ਇਹਨੂੰ ਹਰ ਇੱਕ।
ਲਓ ਭੂਆ ਜੀ, ਪਾਣੀ ਪੀਓ, ਲਓ। ਹਾਏ ਹਾਏ ਤੁਸੀਂ ਤੇ ਕਲਪੇ ਬੜੇ ਤੇ ਗਰਮੀ ਬੜੀ ਆ ਨਾ। ਹਾਏ ਹਾਏ ਭੂਆ ਜੀ, ਪਤਾ ਹੁੰਦਾ ਤੁਸੀਂ ਆਉਂਦੇ ਦੱਸ ਅੱਡਾ ਤੇ ਹਾਂ ਵਾ ਤੇ ਲਿਆਉਂਦਾ ਚਿਰ ਲੱਗਣਾ ਸੀ, ਤੁਸੀਂ ਕਿਹੋ ਜਿਹੀ ਗੱਲਾਂ ਕਰਦੇ ਜੇ।
ਨਹੀਂ ਲਿਆਉਂਦਿਆਂ ਚਿਰ ਲੱਗਣਾ ਕਿ ਫੋਨ ਤੇ ਵੇਖੋ ਕਿੰਨੀਆਂ ਕੁ ਮਿਸ ਕਾਲ ਆਈਆਂ ਵਾ। ਨਾ ਕਿਤੇ ਪੁੱਤ ਨੇ ਚੁੱਕਿਆ, ਨਾ ਪਿਓ ਨੇ ਚੁੱਕਿਆ। ਗਏ ਕਿੱਥੇ? ਇਹਨਾਂ ਦੀ ਖਬਰ ਲਵਾਂ ਜਰਾ ਕੁ ਮੈਂ।
ਉਹ ਅੰਦਰ ਹੀ ਆ ਭੂਆ ਜੀ, ਜਾਣਾ ਕਿੱਥੇ ਇਹਨਾਂ ਨੇ, ਅੰਦਰ ਹੀ ਆਓ।
ਭੂਆ ਜੀ ਅੰਦਰ ਹੀ ਆ। ਤੂੰ ਤੂੰ ਵੀ ਨਾ ਆਪਣਾ ਫੋਨ ਵੇਖਿਆ?
ਹਾਏ ਮੈਂ ਕਿੱਥੇ ਵੇਖਣਾ ਫੋਨ, ਮੈਂ ਤਾਂ ਰਸੋਈ 'ਚ ਲੱਗੀ ਸੀਗੀ ਨਾ, ਮੈਂ ਤਾਂ ਰਸੋਈ 'ਚ ਲੱਗੀ ਕੰਮ ਧੰਦੇ ਨੂੰ।
ਹਾਂ, ਤੂੰ ਕਿੱਥੇ ਹਾਂ? ਹਾਂ, ਇਦਾਂ ਹੀ ਆ।
ਆਹ ਵੇਖੋ ਆ ਗਏ।
ਲੈ ਜੀ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੁਹਾਡੇ ਫੋਨਾਂ ਨੂੰ ਅੱਗ ਲੱਗੀ। ਕਿੱਥੇ ਕਿੱਥੇ ਰਵਾੜੇ ਫੋਨ ਤੁਸੀਂ? ਖੱਪ ਗਈ ਕਿਤੇ। ਮੈਂ ਫੋਨ ਕਰਦੀ ਕਰਦੀ ਅੱਧਾ ਘੰਟਾ ਹੋ ਗਿਆ ਅੱਡੇ 'ਚ ਖਲੋਤੀ ਆ।
ਆਹੇ ਬਹਿ ਤੇ
ਓਹੋ, ਤੁਹਾਡਾ ਭਲਾ ਹੋ ਜੇ।
ਨਹੀਂ ਤੁਹਾਡਾ ਕਾਹਦਾ ਸੁੱਖ?
ਜਾਓ,
ਕਾਹਦੇ ਤੁਹਾਡੇ ਗੱਡੀਆਂ ਦਾ ਸੁੱਖ?
ਬੈਠੋ ਭੂਆ ਜੀ, ਬਹੁਤ ਤੁਸੀਂ
ਕਾਹਦਾ ਤੁਹਾਡੇ ਸਕੂਟਰਾਂ ਮੋਟਰਸਾਈਕਲ ਦਾ ਸੁੱਖ?
ਬਹਿ ਜਾਓ, ਬਹਿ ਜਾਓ,
ਬਹਿ ਤੇ ਜਾਓ ਤੁਸੀਂ।
ਆ ਜਾਓ, ਬਹਿ ਜਾਓ।
ਬਹਿਣਾ ਬੁਣਾ ਮੈਂ ਕੀ ਆ? ਆ ਬਹਿਣਾ ਕੀ ਆ ਮੈਂ?
ਪਤਾ ਗੱਲ ਕੀ ਸੀ, ਮੈਂ ਤੇ ਲਈ ਛੁੱਟੀ ਅੱਜ ਤੇ ਫੋਨ ਕੀਤਾ ਸਵਿਚ ਆਫ, ਤੰਗ ਬੜਾ ਕਰਦੇ ਪਿੱਛੋਂ।
ਹੂੰ
ਮੈਂ ਕਿਹਾ ਚੱਲ ਅੱਜ ਵਿਹਲਾ ਦਿਨ ਘਰ ਆਰਾਮ ਆਰਾਮ ਕਰਦੇ ਆ।
ਮੈਂ ਚੱਲ ਜੇ ਮੈਂ ਬੁਰਿਆਂ ਪਾਪਾ ਨੂੰ ਆ ਹੀ ਗਈ ਆ ਤੇ ਮੈਨੂੰ ਕੋਈ ਅੱਗੋਂ ਲੈ ਜਾਊਗਾ ਆਣ ਕੇ, ਕੋਈ ਗੱਡੀ ਤੇ, ਕੋਈ ਸਕੂਟਰ ਤੇ, ਕੋਈ ਮੋਟਰਸਾਈਕਲ ਤੇ। ਹਾਰ ਕੇ ਡੀਕ ਡੀਕ ਤੇ ਮੈਂ ਤੁਰ ਕੇ ਆਈ ਤੇ ਵੇਖ ਮੇਰਾ ਹਾਲ, ਉੱਤੋਂ ਇੰਨੀ ਗਰਮੀ।
ਲੈ ਦੱਸ ਇਹ ਕਿਹੜੀ ਵੱਡੀ।
ਉਹ ਤੇਰੇ ਕੋਲ ਫੋਨ ਵੇਖਿਆ ਗਿਆ ਕੋਈ?
ਹਾਏ ਮੇਰੇ ਕੋਲ ਤਾਂ ਹੈਗਾ ਫੋਨ, ਅੱਗ ਲੱਗਣਾ, ਮੈਂ ਤਾਂ ਰਸੋਈ 'ਚ ਵੜੀ ਆ ਕੰਮ ਕਰਨ ਡਈ, ਮੈਂ ਕਿਹੜਾ ਫੋਨ ਰੱਖਦੀ ਆ।
ਨਹੀਂ ਇਹ ਤੇ ਆਂਦੀ ਹੋਣੀ ਆ ਵੀ ਇਹ ਕਿੱਧਰੋਂ ਆ ਗਈ ਆ, ਨਾ ਹੀ ਚੁੱਕਾਂ ਫੋਨ ਆ, ਨਾ ਹੀ ਚੁੱਕਾਂ ਫੋਨ।
ਪੇਕਿਆਂ ਦਾ ਫੋਨ ਆਵੇ ਤਾਂ ਝੱਟ ਚੁੱਕ ਲੈਣੀ ਤੂੰ ਇੱਕ ਮਿੰਟ 'ਚ ਹੀ।
ਦੱਸ ਚੱਲ ਜੇ ਮੈਂ ਨੀ ਚੁੱਕਿਆ ਤੇ ਤੁਸੀਂ ਕਿਹੜਾ ਚੁੱਕ ਲਿਆ? ਤੁਸੀਂ ਦੱਸੋ, ਤੁਸੀਂ ਕਿਉਂ ਨੀ ਚੁੱਕਿਆ ਆਪਣਾ ਫੋਨ?
ਉਹ ਮੇਰਾ ਸਵਿਚ ਆਫ ਸੀ।
ਲੈ ਇਹ 'ਚ ਮੇਰੀ ਗਲਤੀ ਆ? ਹੱਦ ਹੋ ਗਈ ਤੁਹਾਡੇ ਵਾਲੀ, ਰਹਿ ਖਹਿ ਕੇ ਸਾਰੀ ਗੱਲ ਮੇਰੇ ਸਿਰ ਤੇ ਸੁੱਟ ਦਿਆ ਕਰੋ ਤੁਸੀਂ। ਚੱਲ ਕੋਈ ਗੱਲ ਨੀ ਭੂਆ ਜੀ, ਬਹੁਤ ਹੀ ਗੱਲਾਂ ਬਾਤਾਂ ਕਰੋ।
ਬਹਿਣਾ ਮੈਂ ਕੀ ਆ, ਬਹਿਣਾ ਵਾ ਮੈਂ, ਗੱਲਾਂ ਬਾਤਾਂ ਕਰ ਲੋ।
ਭੂਆ ਜੀ, ਤੁਸੀਂ ਫੋਨ ਨਹੀਂ ਕੀਤਾ, ਦੱਸਿਆ ਨਹੀਂ ਸਾਨੂੰ।
ਦੱਸਣਾ ਮੈਂ ਕੀ ਸੀ ਤੁਹਾਨੂੰ? ਦੱਸਦੀ ਮੈਂ ਕੀ? ਤੁਸੀਂ ਕਿ ਗੱਲ ਦਾ ਪਤਾ ਲੱਗਣ ਦਿੱਤਾ ਮੈਨੂੰ ਕਿਤੇ? ਮੈਂ ਤਾਂ ਆਂਦੇ ਨੇ ਬਾਹਰ ਗਈ ਉਜੜੀ, ਇਹਨੇ ਕਿਹੜਾ ਮੁੜ ਕੇ ਆਉਣਾ ਜਾਣਾ ਜਾਂ ਕਿੱਦਾਂ, ਇਹਦਾ ਕਿਹੜਾ ਕੋਈ ਹੈਗਾ, ਇਹਨੇ ਨਾ ਇਹਨੂੰ ਪਤਾ ਲੱਗੇ ਨਾ ਇਹਦੇ ਕੰਨੀ ਖਬਰ ਹੀ ਪਾਈਏ। ਇੱਥੇ ਕੀ ਕੁਛ ਹੋ ਗਿਆ, ਕੀ ਕੁਛ ਬਣ ਗਿਆ ਤੇ ਮੈਨੂੰ ਕੁਛ ਪਤਾ ਹੀ ਨਹੀਂ। ਆਹ ਤੇ ਮੈਨੂੰ ਦੋ ਕੁ ਦਿਨ ਹੋਏ ਬਾਹਰੋਂ ਆਈ ਨੂੰ ਤੇ ਮੈਨੂੰ ਫੋਨ ਆਇਆ ਇੱਥੇ ਪਿੰਡੋਂ।
ਭੂਆ, ਨਿੱਕਾ ਐਵੇਂ ਜਿੱਦ ਕਰ ਗਿਆ ਸੀ।
ਨਿੱਕਾ ਜਿੱਦ ਕਰ ਗਿਆ। ਆ ਜਿਹੜੀ ਤੇਰੇ ਨਾਲ ਦੀ ਆ ਨਾ, ਇਹ ਬਹੁਤ ਅੰਤਰੀ ਆ।
ਆਹ ਇਹ 'ਚ ਸਾਡੀ ਕੀ ਗਲਤੀ ਹੈ?
ਨਿੱਕੇ ਦਾ ਤੈਨੂੰ ਹੀ ਪਤਾ, ਭਰਾ ਵਾ ਤੇਰਾ ਕਿੰਨਾ ਚੰਗਾ ਵਾ ਤੇ ਕਿੰਨੀ ਉਹ ਵਹੁਟੀ ਕਿੰਨੀ ਚੰਗੀ ਆ, ਤੇ ਤੂੰ ਵੀ ਉਹਦੇ ਮਗਰ ਲੱਗ ਗਿਆ।
ਮੈਂ ਤਾਂ ਬੜਾ ਡੱਕਿਆ ਨੂੰ, ਭਰਾ ਤੇ ਮੇਰਾ ਚੰਗਾ, ਪਰ ਇਹ ਜਨਾਨੀ ਦੀ ਨਹੀਂ ਬਣਦੀ ਉਸ ਵਿੱਚ।
ਨਹੀਂ ਨਹੀਂ, ਤੂੰ ਉਹਦੇ ਮਗਰ ਕਿੱਦਾਂ ਲੱਗ ਗਿਆ? ਤੂੰ ਕਿੱਦਾਂ ਇਸ ਚੀਜ਼ ਸੋਚ ਲਈ ਵੀ ਮੈਨੂੰ ਅੱਡ ਕਰਦਾ ਵਿਚਾਰੇ ਨੂੰ? ਉਹ ਸਾਰਾ ਤੁਹਾਡਾ ਘਰ ਦਾ ਕੰਮ ਲਈ ਫਿਰੇ, ਤੂੰ ਤਾਂ ਚੱਲ ਜਾਣਾ ਆਪ ਕੰਮ ਤੇ, ਤੈਨੂੰ ਨਹੀਂ ਪਤਾ?
ਮਨ ਉਹ ਮੈਨੂੰ ਬੰਦ ਡਰਵੇ ਦਿੰਦੀ ਸੀ।
ਨਹੀਂ ਤੂੰ ਨਿਆਣਾ, ਤੈਨੂੰ ਨਹੀਂ ਪਤਾ? ਤੂੰ ਉਹਦੀਆਂ ਗੱਲਾਂ 'ਚ ਆ ਗਿਆ। ਸਾਰੇ ਘਰ ਦਾ ਉਹਨੇ ਜੰਜਾਲ ਚੁੱਕਿਆ ਵਿਚਾਰੇ ਨੇ, ਘਰ ਦਾ ਕਰੇ, ਬਾਹਰ ਦਾ ਕਰੇ, ਸਾਰਾ ਕੁਝ ਕਰੇ। ਉਹ ਸਾਰਾ ਦਿਨ ਚੌਂਕੇ 'ਚ ਵੜੀ ਰਹਿੰਦੀ ਹੈ, ਮਹਾਰਾਣੀ ਅੰਦਰ ਬਹਿ ਕੇ ਤੇ ਆਰਡਰ ਕਰਦੀ ਹੈ ਤੇ ਮੁੜ ਕੇ ਕਹਿ ਦੇਣਾ ਵੀ ਸਾਰਾ ਕੁਝ ਮੈਂ ਹੀ ਕਰਦੀ ਹਾਂ।
ਚੱਲ ਭੂਆ, ਹੁਣ ਤੁਸੀਂ ਆ ਗਏ ਜੇ, ਉਹਨੂੰ ਘਰ ਲਿਆਓ ਇੱਥੇ ਹੁਣ।
ਆਹ ਆ ਗਈ ਹੁਣ ਮੈਂ ਕੁਝ ਕਰਕੇ ਜਾਊਂਗੀ, ਮੈਂ ਕੁਝ ਕਰਕੇ ਜਾਊਂਗੀ। ਆਈ ਆ ਤੁਹਾਡੀ ਉਹ ਭੈਣ ਤੇ ਕਰ ਗਈ ਨਾ ਉਹ ਤੇਰੇ ਵੱਲ ਦੀਆਂ ਗੱਲਾਂ ਸਾਰੀਆਂ। ਉਹ ਤੇ ਖਾਣ ਦੀ ਕੁੱਤੀ ਆ, ਲਾਲਚਨ ਕੇ ਥਾਂ ਦੀ, ਜਿੱਥੋਂ ਚਾਰ ਪੈਸੇ ਮਿਲਦੇ ਆ ਕਹਿੰਦੀ ਮੈਂ ਉਹਦੇ ਵੱਲ ਦੀ ਗੱਲ ਕਰ।
ਨਹੀਂ ਨਹੀਂ ਭੂਆ, ਚੰਗੀ ਹੈ ਵਿਚਾਰੀ ਉਹ, ਇੰਨੀ ਮਾੜੀ ਨਹੀਂ ਗੀ ਉਹ।
ਬਹੁਤ ਚੰਗੀ, ਮੈਂ ਜਾਣਦੀ ਉਹਨੂੰ ਬਚਪਨ ਤੋਂ ਹੀ, ਮੈਨੂੰ ਨਹੀਂ ਪਤਾ ਭਤੀਜੀ ਮੇਰੀ ਆ।
ਆਏ ਮੈਨੂੰ ਦੱਸ ਕੇ ਵੀ ਨਹੀਂ ਗਏ ਭਾਈਆ, ਤਾਂ ਝੱਟ ਹੀ ਭੱਜ ਗਏ ਉਹ ਵੀ।
ਮੈਨੂੰ ਤੇ ਅੱਗ ਲੱਗ ਗਈ ਜਦੋਂ ਮੈਨੂੰ ਪਤਾ ਲੱਗਾ ਕਿ ਇਹ ਵਿਚਾਰੇ ਸਨੀ ਨਾਲ ਤੇ ਬੜਾ ਹੋਣ ਡਿਆ ਵਾ ਉਹਦੇ ਨਾਲ ਧੋਖਾ। ਇੰਨਾ ਵਿਚਾਰਾ ਚੰਗਾ ਮੇਰਾ ਪੁੱਤ ਭੋਲਾ ਕਿਤੇ ਪਤੀ ਆ ਮੇਰਾ, ਉਹ ਕਿਤੇ ਫੋਨ ਕਰੇ ਕਰੇ ਰਾਜੀ ਖੁਸ਼ੀ। ਤੁਸੀਂ ਕਦੀ ਫੋਨ ਹੀ ਮੈਨੂੰ ਕੀਤਾ, ਕਦੀ ਕਰਕੇ ਪੁੱਛਿਆ ਭੂਆ ਹੈਗੀ ਆ ਕਿ ਮਰ ਗਈ ਆ?
ਭੂਆ, ਤੁਹਾਨੂੰ ਪਤਾ ਤਾਂ ਹੈਗਾ ਵਾ।
ਹੁਣ ਕਹਦੇ ਮੇਰਾ ਟਾਈਮ ਨਹੀਂ ਲੱਗਦਾ।
ਭੂਆ ਜੀ, ਮੈਂ ਪਹਿਲਾਂ ਰੋਟੀ ਲਿਆਵਾਂਗੀ ਜਾਂ ਫਿਰ ਚਾਹ ਹੀ ਲਿਆਵਾਂ?
ਨਹੀਂ ਮੈਨੂੰ ਕੁਛ ਨਹੀਂ ਭੈਣ ਚਾਹੀਦਾ, ਕੁਛ ਨਹੀਂ ਚਾਹੀਦਾ ਮੈਨੂੰ।
ਹਾਏ ਹਾਏ, ਦੱਸ ਕਿਹੋ ਜਿਹੀਆਂ ਗੱਲਾਂ ਕਰਦੇ ਜੇ? ਇੰਨਾ ਗੁੱਸਾ ਸਾਰਾ ਮੇਰੇ ਤੇ ਹੀ ਕਰ ਲੈਣਾ ਤੁਸੀਂ, ਦੱਸ ਹੈਂ?
ਨਹੀਂ ਨਹੀਂ ਕੁਛ ਨਹੀਂ ਚਾਹੀਦਾ ਮੈਨੂੰ, ਕੁਛ ਨਹੀਂ ਚਾਹੀਦਾ ਮੈਨੂੰ ਤੁਹਾਡਾ।
ਮੈਂ ਤੇ ਪਕੌੜੇ ਕੱਢਣ ਲੱਗੀ ਆਪਣੀ ਭੂਆ ਵਾਸਤੇ।
ਆ, ਨਾ ਨਾ ਨਾ, ਗਰਮੀ ਨੇ ਜਾਨ ਅੱਗੇ ਨਿਕਲੀ, ਪਕੌੜੇ ਕੱਢ ਕੇ ਮੈਨੂੰ ਹੋਰ ਮਾਰ।
ਲੈ ਦੱਸ, ਫਿਰ ਫੁਲਕਾ ਲੈ ਆਉਣੀ ਪਹਿਲਾਂ।
ਨਹੀਂ ਨਹੀਂ ਕੁਛ ਨਹੀਂ ਲੈਣਾ ਮੈਂ,
ਉਹ
ਲਓ ਦੱਸੋ,
ਕੁਛ ਨਹੀਂ ਖਾਣਾ ਮੈਂ।
ਸੈਰ ਸੇ ਕਿੱਥੇ ਆ? ਜਾ
ਠਾਲਦੀ ਠਾਲਦੀ ਉਹਨੂੰ, ਮੈਂ ਠਾਲਦੀ, ਸੁੱਤਾ ਹੋਣਾ।
ਭੂਆ ਤੁਰ ਕੇ ਉੱਥੇ ਅੱਡੇ ਚੋਂ ਆਈ ਆ, ਕਿਸੇ ਨੂੰ ਕੋਈ ਖਬਰ ਨਹੀਂ, ਕੁਛ ਨਹੀਂ, ਫੋਨ ਕਰ ਕਰਕੇ ਮਰ ਗਈ ਆ ਕਿਤੇ ਵੀ ਚੱਲ ਮੈਨੂੰ ਕੋਈ ਲੈਣ ਹੀ ਅੱਗੋਂ ਆ ਜੇ। ਕੋਈ ਮੇਰੇ ਤੱਕ ਪਹੁੰਚਿਆ ਨਹੀਂਗਾ, ਕਿੱਦਾਂ ਮੈਂ ਪਹੁੰਚੀ ਆ ਇੱਥੇ ਮੈਨੂੰ ਪਤਾ।
ਭੂਆ, ਤੈਨੂੰ ਫੋਨ ਕਰਨਾ ਸੀ, ਸਾਰੀ ਗੱਲ ਦੱਸਣੀ ਸੀ, ਇੱਕ ਮਿੰਟ 'ਚ ਸਭ ਕੁਝ ਹੋ ਗਿਆ,
ਕਦੋਂ ਦੱਸਣੀ? ਜਦੋਂ ਹੋ ਗਿਆ ਸਾਰਾ ਕੁਛ ਉਦੋਂ ਦੱਸਣਾ ਸੀ ਮੈਨੂੰ ਤੁਸੀਂ।
ਇੱਕਦਮ ਹੀ ਹੋਇਆ ਸਾਰਾ ਕੁਝ।
ਨਹੀਂ ਤੇਰਾ ਵੀ ਫਰਜ਼ ਬਣਦਾ ਸੀ ਮੈਨੂੰ ਸਲਾਹ ਕਰਨਾ ਮੇਰੇ ਨਾਲ ਕਿ ਭੂਆ ਨੂੰ ਇੱਕ ਮਾੜਾ ਜਿਹਾ ਫੋਨ ਕਰਕੇ ਦੱਸੀਏ ਆਹ ਕੁਛ ਸਾਡੇ ਘਰ ਵਿੱਚ ਚੱਲਣ ਡਿਆ ਵਾ ਤੇ ਕਰਨਾ ਚਾਹੀਦਾ ਸਾਨੂੰ ਕਿ ਨਹੀਂ ਕਰਨਾ। ਤੁਸੀਂ ਕੋਈ ਜ਼ਰੂਰੀ ਨਹੀਂ ਸਮਝਿਆ
ਭੂਆ, ਜਿੱਦਾਂ ਦਾ ਕੰਮ ਹੋਇਆ ਨਾ, ਮੇਰਾ ਤਾਂ ਦਿਮਾਗ ਹੀ ਸੌਂ ਗਿਆ ਸੀ, ਮੈਨੂੰ ਕੋਈ ਸੁੱਝਿਆ ਵੜਿਆ ਨਹੀਂ ਮੈਂ ਕੀ ਕਰਾਂ ਹੁਣ।
ਵੀ ਵੱਡੀ ਆ, ਮੈਂ ਘਰ ਦੀ ਧੀ ਆ। ਬਹੁਤ ਸੁੱਝਿਆ ਤੂੰ, ਤੂੰ ਉਹਦੇ ਮਗਰ ਲੱਗਾ ਕਿ ਠੀਕ ਹੀ ਕਿਸੇ ਨੇ ਕਿਹਾ ਵਾ ਵੀ ਜਨਾਨੀਆਂ ਦੇ ਮਗਰ ਲੱਗ ਜਾਂਦੇ ਨੇ ਬੰਦੇ। ਇਹ ਨਹੀਂ ਸੋਚਣਾ ਆਪਣੇ ਭਰਾ ਦਾ ਨਹੀਂ ਕੋਈ ਸੋਚਿਆ ਵੀ ਸਾਰਾ ਕੰਮ ਧੰਦਾ ਉਹ ਲਈ ਫਿਰਦਾ ਵਾ, ਉਹਦਾ ਮੈਂ ਕੋਈ ਸੋਚਾਂ। ਜਿੱਦਾਂ ਉਹਨੇ ਕਿਹਾ ਤਾਂ ਮਗਰ ਪ੍ਰਭ ਨੇ ਉਦਾਂ ਮਗਰ ਲੱਗ ਗਿਆ ਤੂੰ ਵੀ।
ਚੱਲ ਇੰਜ ਕਰ ਭੂਆ, ਥੱਕੀ ਆਈ ਆ ਤੂੰ, ਥੋੜਾ ਆਰਾਮ ਕਰ ਉੱਥੇ।
ਥੱਕੀ ਮੈਂ ਮੈਂ ਆਰਾਮ ਰੂਮ ਕਰਦੀ ਆਈ ਆ, ਮੈਂ ਆਰਾਮ ਕੀ ਕਰਨਾ, ਆਰਾਮ ਤੇ ਮੈਨੂੰ ਆਹ ਆਰਾਮ ਬਥੇਰਾ ਮੈਨੂੰ ਕਰਾਤਾ ਤੁਸੀਂ।
ਚੱਲ ਆ ਜਾਓ ਅੰਦਰ ਉੱਥੇ, ਆ ਜਾਓ ਆ ਜਾਓ ਅੰਦਰ, ਅਸੀਂ ਆਰਾਮ ਕਰਦੇ ਆ ਤੇ ਫੇਰ ਗੱਲ ਕਰਦੇ ਆ, ਕੋਈ ਨਹੀਂ।
ਨਹੀਂ ਗੱਲ ਹੁਣ ਤੇ ਮੈਂ ਕਰੂੰਗੀ ਚੱਜ ਨਾਲ ਹੀ ਆਈ ਆ, ਗੱਲ ਮੁਕਾਉਣੀ ਆਈ ਆ।
ਲੈਣੀ ਖਬਰ ਜਰਾ ਚੰਗੀ ਤਰ੍ਹਾਂ ਇਹਨਾਂ ਦੀ। ਮੈਨੂੰ ਦਿਸਣ ਨਹੀਂ ਡਏ, ਕਿੱਥੇ ਗਏ ਆ ਵੇ ਸਨੀ? ਹਾਏ, ਨਾ ਦਲਜੀਤ ਲੱਭਣ ਡਈ ਆ, ਨਾ ਸਨੀ ਲੱਭਣ ਡਿਆ, ਗਏ ਕਿੱਥੇ ਆ? ਹਾਏ ਨੀ ਦਲਜੀਤ, ਇਹ ਦਲਜੀਤ, ਵੇ ਸਨੀ, ਹਾਏ ਕਿੱਥੇ ਚਲ ਗਏ ਸਾਰੇ? ਮੈਨੂੰ ਤੇ ਖਲੋਣ ਨੂੰ ਜੀ ਨਹੀਂ ਕਰਨਾ ਉਹਨਾਂ ਤੋਂ ਬਿਨਾਂ ਕਿਤੇ। ਮੈਨੂੰ ਤਾਂ ਕੋਈ ਨਹੀਂ ਦਿਸਣ, ਉਹ ਗੱਲ ਹੋਈ, ਲੱਗਦਾ ਵਿਚਾਰੇ ਪੁਰਾਣੇ ਘਰ ਚਲ ਗਏ ਨੇ। ਹਾਏ, ਮੇਰਾ ਤੇ ਇੱਥੇ ਖਲੋਣ ਨੂੰ ਜੀ ਨਹੀਂ ਕਰਨਾ, ਮੈਂ ਤਾਂ ਉਧਰ ਹੀ ਜਾਣੀ, ਮੈਂ ਤੇ ਉੱਥੇ ਨਹੀਂ ਜਾਣਾ। ਚਾਹ ਬਣਾਣਾ ਤੇਰੀ ਭੂਆ ਜੀ, ਚਾਹ ਬਣਾ, ਪਕੌੜੇ ਕੱਢਦੀ ਆ ਤੁਹਾਡੇ ਲਈ, ਪਕੌੜੇ ਪਾ ਲਾ ਆਪਣੇ ਸਿਰ 'ਚ, ਪਕੌੜੇ ਕੱਢਦੀ ਆ। ਮੇਰਾ ਤਾਂ ਖਲੋਣ ਨੂੰ ਜੀ ਕਰ, ਤੇਰੀ ਸ਼ਕਲ ਵੇਖਣ ਨੂੰ ਜੀ ਨਹੀਂ ਕਰਨ ਡਿਆ। ਤੂੰ ਨਹੀਂ ਪਕੌੜੇ।
ਆਹੇ ਭੂਆ, ਤੁਸੀਂ ਕਿੱਧਰ ਬੈਗ ਚੁੱਕ ਲਿਆ?
ਨਹੀਂ, ਮੈਂ ਚੱਲੀ ਉਧਰ।
ਲੈ ਦੱਸ, ਹੈ ਹੱਦ ਹੋ ਗਈ।
ਨਹੀਂ ਨਹੀਂ ਨਹੀਂ, ਮੈਂ ਚਾਹ ਚੂ ਉਹ ਮੈਂ ਪੀ ਲੂੰਗੀ ਚਾਹ ਉਧਰ ਹੀ ਕੁਛ।
ਲੈ ਐਦਾਂ ਥੋੜੀ ਕਰਦਾ। ਕਿੱਥੇ ਚੱਲੇ ਤੁਸੀਂ?
ਮੈਂ ਚੱਲੀ ਉਧਰ ਜਿੱਥੇ ਜਿੱਥੇ ਸਨੀ ਹੋਣੀ ਆ।
ਕਿੱਧਰ ਚੱਲੇ ਤੁਸੀਂ? ਲੈ ਤੁਹਾਨੂੰ ਕਿਹਨੇ ਕਹਿਤਾ ਸਨੀ ਨੂੰ ਉਧਰ ਵਾ?
ਆ ਕਿਉਂ ਸਨੀ, ਮੈਨੂੰ ਸਾਰਾ ਪਤਾ ਲੱਗ ਗਿਆ ਵਾ ਸਨੀ ਹੁਣਾਂ।
ਆਹੇ ਦੱਸ ਭੂਆ ਜੀ, ਏਦਾਂ ਕਿੱਦਾਂ?
ਨਹੀਂ ਨਹੀਂ ਨਹੀਂ, ਤੂੰ ਬਹਿ ਇੱਥੇ ਆਰਾਮ ਨਾਲ।
ਹੈ ਹੱਦ ਹੋ ਗਈ ਆ। ਲੈ ਕੁੜੇ, ਆ ਕੀ ਬਣਿਆ ਹੈ? ਆ ਤੇ ਹੱਦ ਹੋ ਗਈ ਆ। ਮੈਂ ਹੁਣ ਕੀ ਕਰਾਂ, ਕਿੱਦਾਂ ਰੋਕਾਂ? ਹੁਣ ਤੇ ਉਧਰ ਚਲ ਗਈ ਆ। ਇਹ ਨਾ ਮੈਨੂੰ ਅੱਗੇ ਪਤਾ ਸੀਗਾ ਇਹ ਕਲਾ ਪੈਣੀ ਪੈਣੀ, ਕੁਛ ਨਾ ਕੁਛ ਹੋਣਾ ਹੀ ਹੋਣਾ ਵਾ। ਹੁਣ ਮੈਂ ਕੀ ਕਰਾਂ, ਮੇਰੇ ਹੱਥ ਵਾਸਤੇ ਨੂੰ ਕੁਛ ਵੀ ਨਹੀਂ ਹੈਗਾ। ਮੈਂ ਤਾਂ ਬਥੇਰੇ ਤਰਲੇ ਕੀਤੇ ਵੀ ਆ ਜਾਓ ਭੂਆ ਜੀ ਆ ਜਾਓ, ਪਰ ਨਹੀਂ ਮੇਰੀ ਮੰਨੀ ਇੱਕ ਵੀ। ਚੱਲ ਕੋਈ ਨਾ, ਹੁਣ ਮੈਂ ਕੀ ਕਰਾਂ? ਹੁਣ ਤਾਂ ਦਿਮਾਗ ਲੰਮੀ ਜਾਂ ਭੈਣ ਜੀ ਨੂੰ ਫੋਨ ਕਰਦੀ ਆ, ਉਹਨੂੰ ਦੱਸਦੀ ਸਾਰੀ ਗੱਲ।
ਉਹ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਠੀਕ ਠਾਕ ਜੇ?
ਠੀਕ ਠਾਕ ਆ ਪੁੱਤ।
ਤੁਸੀਂ ਕਦੋਂ ਕਦੇ ਆਏ ਜੇ?
ਮੈਂ ਹੁਣੇ ਅਜੇ ਆਈ ਆ।
ਅੱਛਾ ਅੱਛਾ, ਤੇ ਬਹੁ ਅੰਦਰ।
ਨਹੀਂ ਨਹੀਂ, ਬਹਿਣਾ ਇੱਥੇ ਅੰਦਰ ਕੀ ਹੈ ਵੇ, ਇੰਨਾ ਕੁਛ ਹੋ ਗਿਆ ਇੱਥੇ ਪੁੱਤ, ਮੈਨੂੰ ਦੱਸਿਆ ਕਿਸੇ ਨੇ ਕੁਛ ਨਹੀਂ, ਤੂੰ ਹੀ ਕੋਈ ਫੋਨ ਫਾਨ ਕਰ ਦਿੰਦੋ ਹੈ।
ਉਹ ਅੱਜ ਫਿਰ ਤੁਹਾਨੂੰ ਮੈਂ ਕੀ ਦੱਸਾਂ ਕੀ ਕੀ ਹੋ ਗਿਆ ਇੱਥੇ ਤੇ।
ਇੰਨਾ ਕੁਛ ਹੋ ਗਿਆ ਵਾ ਇੱਥੇ ਕਿਤੇ। ਮੈਂ ਚੱਲੀ ਉਧਰ ਸਨੀ ਹੁਣਾਂ ਵੱਲ।
ਮੇਰੀ ਗੱਲ ਸੁਣੋ, ਤੁਸੀਂ ਅੰਦਰ ਤੇ ਬਹੋ।
ਹਾਂ, ਨਹੀਂ ਨਹੀਂ, ਮੈਂ ਅੰਦਰ ਨਹੀਂ ਗਾ ਬਹਿਣਾ, ਕੋਈ ਗੱਲ ਨਹੀਂ, ਹੁਣ ਮੈਂ ਆ ਗਈ ਆ ਨਾ, ਮੈਂ ਕਰੂੰਗੀ ਸਾਰਾ ਕੁਛ ਠੀਕ।
ਭੂਆ ਜੀ, ਹੁਣ ਤੁਹਾਡੇ ਸਿਰ ਤੇ ਸਾਰੀ ਗੱਲ ਜੇ, ਤੁਸੀਂ ਸਭ ਕੁਝ ਠੀਕ ਕਰਨਾ ਜੇ ਹੁਣ।
ਹਾਂ, ਸਾਰਾ ਕੁਛ ਕੋਈ ਨਹੀਂ। ਨਹੀਂ ਨਹੀਂ ਪੁੱਤ, ਮੈਂ ਕਰੂੰਗੀ ਠੀਕ ਸਾਰਾ ਕੁਛ, ਹੁਣ ਮੈਂ ਆ ਗਈ ਆ ਨਾ, ਤੂੰ ਪਰਵਾਹ ਨਾ ਕਰ, ਤੂੰ ਨਹੀਂ ਚਿੰਤਾ ਕਰਨੀ।
ਹਾਂਜੀ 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 ਹਾਂਜੀ।
ਤੇ ਮੈਨੂੰ ਤੇਰੇ ਤੇ ਆਸ ਇਹੀ ਪੂਰੀ ਵੀ ਤੂੰ ਤੇ ਮੈਨੂੰ ਦੱਸੇਂਗਾ ਕੁਛ ਨਾ ਕੁਛ। ਤੂੰ ਵੀ ਫੋਨ ਫਾਨਾ ਮੈਨੂੰ ਕੀਤਾ, ਦੱਸ ਤੇ ਦਿਨੋਂ।
ਭੂਆ ਜੀ, ਮੇਰੀ ਤੇ ਮੇਰੀ ਤੇ ਵਾਹ ਪਈ ਚੱਲਣ ਦੇਣ ਡੇ।
ਤੂੰ ਮੈਨੂੰ ਫੋਨ ਕਰ ਦੇਣਾ ਚੋਰੀ ਛੱਪੀ ਵੀ ਭੂਆ ਆਹ ਕੁਛ ਹੋਣ ਡਿਆ ਘਰ ਵਿੱਚ।
ਮੈਨੂੰ ਤੇ ਅੰ- ਮੈਨੂੰ ਤੇ ਅੰਦਰ ਹੀ ਗੁੰਮ ਕਰਤਾ ਇਹਨਾਂ ਨੇ ਉਦੋਂ ਦਾ, ਮੈਨੂੰ ਤੇ ਉਧਰ ਨਹੀਂ ਜਾਣ ਦੇਣ ਡੇ।
ਇਹ ਬੜੀ ਚਵਲ ਵਾ ਤੇਰੀ ਜਿਹੜੀ ਮਾਂ ਵਾ, ਬਹੁਤ ਵੱਧ ਆ, ਉਹ ਤੇ ਮੈਨੂੰ ਅੱਗੇ ਹੀ ਪਤਾ ਵਾ।
ਸਹੀ ਗੱਲ ਵਾ।
ਮੈਂ ਤਾਂ ਪੁੱਤ ਉਧਰ ਚੱਲੀ ਹੁਣ।
ਚਲ ਆਹ ਚੰਗਾ ਹੋਇਆ ਈ ਓ, ਜਿਹੜੇ ਭੂਆ ਜਾਣ ਚੱਕੀ ਆ ਗਏ ਆ, ਆਪੇ ਹੁਣ ਸਭ ਕੁਝ ਚੰਗਾ ਹੋ ਜਾਊਗਾ ਨਾ। ਲੱਗੂ ਹੁਣ ਮੰਮੀ ਨੂੰ ਪਤਾ ਵੀ ਕਿੱਦਾਂ ਕਿਹਨੂੰ ਕੀ ਕਰੀਦਾ ਵਾ। ਚੱਲ ਕੋਈ ਨਹੀਂ, ਵੇਖੋ ਕੀ ਬਣਦਾ ਹੁਣ।
ਦਲਜੀਤ ਯਾਰ, ਇਦਾਂ ਤਾਂ ਨਹੀਂਗਾ ਸਰਨਾ।
ਹਾਂਜੀ। ਮੇਰਾ ਤਾਂ ਜੀ ਕਰਦਾ ਮੈਂ ਵੀ ਕੋਈ ਕੰਮ ਕੁਮ ਕਰ ਲਾਂ।
ਉਹ ਨਹੀਂ ਸ਼ਦੈਣੇ, ਤੂੰ ਕੰਮ ਕੀ ਕਰਨਾ, ਪੰਥ ਨਿੱਕਾ ਵਾ। ਉਹ ਮੈਨੂੰ ਕੋ
ਚੱਲ ਉਹਨੂੰ ਸਕੂਲ ਤੋਰ ਕੇ ਚੱਲ ਜਿਆ ਕਰੂੰਗੀ।
ਉਹ ਨਹੀਂ, ਅਜੇ ਨਹੀਂ ਗੀ ਉਹ ਗੱਲ ਦੀ ਨੌਬਤ ਆਈ। ਮੇਰੀ ਗੱਲ ਸੁਣ, ਮੈਨੂੰ ਡਿਊਟੀ ਮਿਲਦੀ ਆ, ਪਰ ਮਿਲਦੀ ਚੌਵੀ ਘੰਟੇ ਲਗਾਤਾਰ ਵਾ,
ਚੱਲ ਚੱਲ ਜਿਆ ਕਰੋ।
ਤੇ ਚੌਵੀ ਘੰਟੇ ਬਾਅਦ ਫਿਰ ਬਾਰਾਂ ਘੰਟੇ ਰੈਸਟ ਵਾ।
ਤੇ ਚੱਲ ਵਧੀਆ ਜੇ ਮਿਲਦੀ ਆ ਤੇ ਥੋੜਾ ਬਹੁਤਾ ਸਾਡਾ ਘਰ ਦਾ ਖਰਚਾ ਨਿਕਲ ਜਿਆ ਕਰੂਗਾ।
ਉਹਦੇ ਨਾਲ ਉਹਦੇ ਨਾਲ ਇਹ ਆ ਕਿ ਕੋਈ ਦਸ ਬਾਰਾਂ ਹਜ਼ਾਰ ਮੇਰੇ ਲੱਗ ਜਾਊਗਾ, ਠੀਕ ਆ।
ਹਾਂ, ਗੁਸ਼ਨ ਨਾਲੇ ਪੰਥ ਦੀ ਫੀਸ ਤਰ ਜਿਆ ਕਰੂਗੀ।
ਉਹੀ ਤੇ ਗੱਲ ਆ ਯਾਰ, ਉਹਨੂੰ ਹੁਣ ਆਪਾਂ ਚੰਗਾ ਪੜ੍ਹਾਉਣਾ ਵਾ, ਠੀਕ ਆ।
ਤੇ ਹੋਰ ਉਹ ਨਿਆਣੇ ਦੇ ਕਈ ਖਰਚੇ ਹੁੰਦੇ ਆ ਤੇ ਅਸੀਂ ਕਿੱਥੋਂ ਪੂਰੇ ਕਰਨੇ ਆ।
ਹੁਣ ਜੇ ਆਪਾਂ ਵੇਖੀਏ ਕਿ ਦਸ ਕੁ ਹਜ਼ਾਰ ਵਾਲੀ ਕੀ ਕਰਨੀ ਆ, ਹੁਣ ਇੱਥੇ ਸ਼ੁਰੂ ਕਰਾਂਗੇ ਤੇ ਆਪੇ ਕੰਮ ਵਧੀਆ ਮਿਲਦਾ ਜਾਊਗਾ।
ਕੋਈ ਗੱਲ ਨੀ, ਤੁਸੀਂ ਇਹ ਨਾ ਸੋਚੋ ਦਸ ਹਜ਼ਾਰ, ਦਸ ਹਜ਼ਾਰ ਵੀ ਬਹੁਤ ਸਾਡੇ ਲਈ ਤੇ।
ਹੂੰ ਚੱਲ ਕੋਈ ਨਾ, ਮੈਂ ਤੇਰੇ ਨਾਲ ਸਲਾਹ ਹੀ ਕਰਨੀ ਸੀ, ਤੇ ਫਿਰ ਮੈਂ ਕਹਿ ਦਿੰਦਾ ਉਹਨਾਂ ਨੂੰ ਕੱਲ੍ਹ ਤੋਂ ਸ਼ੁਰੂ ਕਰ ਦਈਏ।
ਨਹੀਂ, ਕਹਿ ਦੋ ਤੁਸੀਂ ਹਮ, ਚੱਲ ਜਿਆ ਕਰੋ ਤੁਸੀਂ।
ਦਲਜੀਤ, ਉਹ ਭੂਆ ਆ ਗਏ ਆ,
ਹਾਂਜੀ। ਲੱਗਦਾ ਮੈਨੂੰ।
ਕੁਛ ਲੈਣੇ ਉੱਠ।
ਹਾਏ ਹਾਏ, ਕਿੱਥੇ ਕੁੜੇ ਵਿਚਾਰਿਆਂ ਨੇ ਸੁੱਟਤਾ ਗੰਦ ਵਿੱਚ ਆਣ ਕੇ। ਫਿਟੇ ਮੂੰਹ ਕਰ ਇਹਨਾਂ ਤੱਕ ਇਹਨਾਂ ਨੂੰ ਸ਼ਰਮ ਮਾਸਾ ਨਹੀਂ ਆਈ। ਹਾਏ, ਕਿੱਥੇ ਵਿਚਾਰਿਆਂ ਨੂੰ ਹਾਏ ਦੇਤਾ ਵਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਜੇ?
ਹੋਰ ਸੁਣਾਓ ਕੀ ਹਾਲ?
ਠੀਕ ਹੈ?
ਹਾਂਜੀ ਵਧੀਆ, ਆ ਜਾਓ।
ਹਾਂ, ਸਭ ਠੀਕ ਠਾਕ, ਵਧੀਆ।
ਬੈਠੋ ਭਾਜੀ।
ਹੋਰ ਭੂਆ ਜੀ, ਠੀਕ ਠਾਕ ਜੀ?
ਸਭ ਠੀਕ ਠਾਕ।
ਮੈਂ ਪਾਣੀ ਲਿਆਵਾਂ ਭਾਜੀ?
ਨਹੀਂ ਚੱਲ ਪੁੱਤ, ਤੂੰ ਪਾਣੀ ਨਾ ਰਹਿ ਲਿਆ, ਪਾਣੀ ਮੈਂ ਪੀ ਆਈ ਜਿਹੜਾ ਘੁੱਟ ਪੀਣਾ, ਤੂੰ ਚਾਹ ਬਣਾ ਦੇ ਘੁੱਟ।
ਅੱਛਾ, ਮੈਂ ਚਾਹ ਬਣਾ ਲਈ।
ਹਾਂ, ਚਾਹ ਬਣਾ ਲਿਆ।
ਭੂਆ ਜੀ, ਤੁਸੀਂ ਫੋਨ ਹੀ ਨਹੀਂ ਕੀਤਾ।
ਪੁੱਤ, ਫੋਨ ਮੈਂ ਕੀ ਕਰਨਾ ਸੀਗਾ, ਨਾ ਤੁਸੀਂ ਮੈਨੂੰ ਦੱਸਿਆ ਕੁਛ, ਇੰਨਾ ਕੁਛ ਪੁੱਤ ਇੱਥੇ ਹੋ ਗਿਆ ਤੇ ਤੇਰਾ ਫਰਜ਼ ਨਹੀਂ ਬਣਦਾ ਤੂੰ ਹੀ ਮੈਨੂੰ ਕਿਤੇ ਫੋਨ ਕਰ ਛੱਡ ਦੂੰ।
ਭੂਆ ਜੀ, ਕੀ ਦੱਸਣਾ ਸੀਗਾ ਮੈਂ, ਜੋ ਮੇਰੇ ਕਰਮਾਂ 'ਚ ਮੈਨੂੰ ਮਿਲ ਗਿਆ ਵਾ।
ਨਹੀਂ ਮਿਲ ਕੇ ਗਿਆ ਕਰਮਾਂ 'ਚ ਤੇਰਾ ਕੁਛ ਨਹੀਂਗਾ ਉੱਥੇ। ਤੁਸੀਂ ਅੱਧ ਦਾ ਮਾਲਕ ਮਾ ਤੂੰ ਵੀ ਪੁੱਤ ਉਹਦਾ। ਉਹ ਤੇ ਇੰਨੀ ਚਲਾਵਾਂ ਜਨਾਨੀ, ਉਹਨੇ ਵੀ ਕੀ ਕੁਛ ਕਿੱਥੋਂ ਤੱਕ ਸਾਰਾ ਕੁਛ ਕਰ ਦਿੱਤਾ ਵਾ। ਮੇਰੇ ਕਦੇ ਕੰਨੋਂ ਕੰਨ ਖਬਰ ਨਹੀਂ, ਮੈਂ ਤੇ ਨਾ ਆਉਂਦੀ ਤੇ ਮੈਨੂੰ ਪਤਾ ਲੱਗਣਾ ਹੀ ਨਹੀਂ ਕੁਛ ਵੀ, ਸਭ ਕੁਛ ਮਗਰੋਂ ਹੋ ਜਾਣਾ ਸੀ। ਤੇ ਜਿਹੜੀ ਉਹ ਅੜੀ ਚਲਾਕੋ ਬਣੀ ਆ ਭੈਣ ਤੁਹਾਡੀ, ਉਹਨੂੰ ਨਹੀਂ ਪਤਾ ਵੀ ਭੂਆ ਆ ਗਈ ਤੇ ਭੂਆ ਨੂੰ ਪਤਾ ਲੱਗ ਗਿਆ ਤੇ ਉਹਨੇ ਤੇ ਸਾਡੀਆਂ ਫਰਾਸ਼ਾਂ ਪਾੜ ਦੇਣੀਆਂ।
ਭੂਆ ਜੀ, ਪਤਾ ਨਹੀਂ ਵੀ।
ਉਹਨਾਂ ਵੀ ਤੁਹਾਡੇ ਵੱਲ ਦੀ ਕੋਈ ਗੱਲ ਨਾ ਕੀਤੀ।
ਭੂਆ ਜੀ, ਕੀ ਦੱਸਾਂ ਹੁਣ ਮੈਂ ਤੁਹਾਨੂੰ।
ਕੀ ਦੱਸਣਾ ਪੁੱਤ, ਕੋਈ ਗੱਲ ਨਹੀਂ, ਤੂੰ ਹੁਣ ਫਿਕਰ ਨਹੀਂ ਕਰਨਾ, ਮੈਂ ਆ ਗਈ ਆ ਨਾ, ਕੁਛ ਨਹੀਂ ਹੋਣਾ। ਕੋਈ ਤੁਸੀਂ ਫਿਕਰ ਨਹੀਂ ਕਰਨਾ, ਤੁਸੀਂ ਆਪਣੀ ਹਿੰਮਤ ਨਹੀਂ ਹਾਰਨੀ ਬਿਲਕੁਲ।
ਨਹੀਂ ਨਹੀਂ ਭੂਆ ਜੀ।
ਮੈਨੂੰ ਤਾਂ ਜਦੋਂ ਪਤਾ ਲੱਗਾ, ਮੈਨੂੰ ਫੋਨ ਗਿਆ ਤੇ ਮੈਨੇ ਤੇ ਕਿਤੇ ਰਾਤੋਂ ਨੀਂਦ ਨਾ ਆਵੇ ਮੈਨੂੰ, ਸਵੇਰੇ ਮੈਂ ਫੜੀ ਉਤੋਂ ਫਲਾਈਟ ਤੇ ਮੈਂ ਆ ਗਈ ਆ ਫਟਾਫਟ ਵੀ ਮੈਂ ਜਾਵਾਂ ਜਾ ਕੇ ਪਤਾ ਲੈ ਕੇ ਆਵਾਂ ਪੁੱਤ ਦਾ। ਇੰਨਾ ਮੇਰਾ ਭੋਲਾ ਭੋਲਾ ਭਤੀਜਾ, ਉਧਰੋਂ ਭੋਲੀ ਇਹ ਵਿਚਾਰੀ, ਉਹ ਦੋਵੇਂ ਜੀ, ਉਹ ਵਿਚਾਰਾ ਵੱਡਾ ਤੇ ਚੰਗਾ ਪਰ ਉਹ ਨਹੀਂ ਪੇਸ਼ ਜਾਣ ਦਿੰਦੀ ਉਹਦੀ ਕੋਈ ਵੀ, ਉਹ ਨਹੀਂ ਪੇਸ਼ ਜਾਂਦੀ। ਭਰਾ ਤੇਰਾ ਮਾੜਾ ਨੀਗਾ, ਹਾਂ ਭਰਾ ਨਹੀਂ ਮਾੜਾ, ਭਰਾ ਤੇ ਬੜਾ ਚੰਗਾ।
ਨਹੀਂ ਭੂਆ, ਮੈਨੂੰ ਪਤਾ ਵਾ, ਮੈਨੂੰ ਪਤਾ ਵਾ, ਭਾਬੀ ਨੇ ਸਾਰਾ ਕੰਮ ਖਰਾਬ ਕਰਤਾ ਸਾਡੇ ਘਰ ਦਾ।
ਆਹ ਉਹ ਮੈਨੂੰ ਪਤਾ ਵਾ, ਉਹ ਮੈਨੂੰ ਪਤਾ ਵਾ ਉਹਦਾ ਪੁੱਤ, ਉਹ ਤੇ ਸ਼ੁਰੂ ਤੋਂ ਸਾਨੂੰ ਪਤਾ ਉਹਦੇ ਸੁਭਾਅ ਦਾ ਵੀ ਕੀ ਚੀਜ਼ ਵਾ ਉਹ।
ਆ ਲਓ ਭਾਜੀ, ਚਾਹ ਪੀ ਲਓ। ਆ ਲਓ ਕੁਛ।
ਉਹਨੇ ਕੀ ਸੋਚਿਆ ਵੀ ਆਦਮੀ ਮੇਰਾ ਕਰਦਾ ਨੌਕਰੀ ਤੇ ਚਾਰ ਪੈਸੇ ਲੈਂਦਾ ਵਾ, ਅਸੀਂ ਕਰੀਏ ਮੌਜਾਂ, ਤੇ ਸਾਰੇ ਉਹਦੇ ਪੈਸੇ ਦੇ ਘਰ 'ਚ ਇਕੱਠੇ ਲੱਗੀ ਜਾਣ ਡੇ। ਹੋਰ ਮੈਨੂੰ ਨਹੀਂ ਪਤਾ, ਮੈਂ ਨਿਆਣੀ ਆ। ਇਹੋ ਸੋਚੀ ਜਾਣ ਡਈ ਉਹ ਵੀ ਸਾਡਾ ਕੋਈ ਅਸੀਂ ਬਣਾਉਂਦੇ ਆ, ਆਪਣੇ ਤੇ ਵੱਖਰੇ ਜੋੜਦੇ ਆ। ਤੇ ਨਹੀਂ ਤੇਰਾ ਕੋਈ ਨਾਂ ਹੀ ਨਹੀਂ ਵੀ ਜਿਹੜਾ ਇੰਨਾ ਸਾਰਾ ਕੁਛ ਜੋ ਤੇਰਾ ਚੁੱਕੀ ਫਿਰਦਾ ਘਰ ਦਾ ਕੰਮ।
ਭੂਆ, ਮੈਨੂੰ ਮਾੜਾ ਜਿਹਾ ਟਾਈਮ ਤੇ ਦਿੰਦੇ ਹਨਾ।